ਉਹ
ਮਸ਼ੀਨ ਲਿਆਣ ਕੇ ਦੇਣਾ ਕਾਜੇ ਨੂੰ।
ਹੈਂ?
ਕਾਜਾ, ਤੈਨੂੰ ਕਿਹੜੀ ਕਿਹੜੀ ਚੀਜ਼ ਦੀ ਲੋੜ ਆ ਡੰਗਰਾਂ ਦੇ ਵਿੱਚ, ਦੱਸ ਤੇ ਤੇਰਾ ਮਸ਼ੀਨੀਕਰਨ ਕਰੀਏ। ਹੈਂ ਬਈ, ਇੱਕ ਤੇਰਾ ਇਰਾਦਾ ਪੱਠੇ ਵੱਢਣ ਵਾਲਾ ਲਿਆ ਕੇ ਦਈਏ ਤੁਹਾਨੂੰ, ਹੈਨਾ ਓਏ ਕਾਜੂ? ਪੱਠੇ ਵੱਢਣ ਵਾਲਾ ਜਿਹੜਾ ਪਾਇਆ ਇੰਜਣ ਨੂੰ, ਮਾਰਿਆ ਸੈਲਫ ਤੇ ਪੱਠੇ ਵੱਢ ਕੇ ਲਾ ਦੇ ਢੇਰੀ। ਤੇ ਇੱਕ ਪੱਠੇ ਕੁਤਰਨ ਵਾਲਾ, ਦੋ ਚੀਜ਼ਾਂ ਵਧਾ ਦਈਏ, ਹੈਨਾ? ਟਰੈਕਟਰ ਟਰਾਲੀ ਕਰਨੀ ਤੂੰ। ਅੱਜ ਰਸਤੇ ਦੀ ਹਾਲਤ ਬਹੁਤ ਖਸਤਾ ਵਾ। ਤੇ ਅੱਜ ਮੈਂ ਸਵੇਰੇ, ਜਿਸ ਤਰ੍ਹਾਂ ਆਪਾਂ ਹਰ ਇੱਕ ਜ਼ਿਮੀਂਦਾਰਾ ਜਦੋਂ ਆਪਾਂ ਕਰਦੇ ਆਂ ਤੇ ਜ਼ਿਮੀਂਦਾਰੇ ਦੇ ਵਿੱਚ ਆਪਾਂ ਮਸ਼ੀਨਰੀਕਰਨ ਜਿਹੜਾ ਵਧਾ ਤਾ ਵਾ। ਤੇ ਅੱਜ ਮੈਂ ਨਾ ਡੰਗਰਾਂ ਦੇ ਵਿੱਚ ਫੇਰ ਗਿਆ ਆਪਣੇ ਪਸ਼ੂ, ਇੱਕ ਵੀਰ ਮੈਨੂੰ ਆਂਹਦਾ ਡੰਗਰ ਨਾ ਆਖਿਆ ਕਰ, ਪਸ਼ੂ ਆਖਿਆ ਕਰ। ਤੇ ਇੱਕ ਵੀਰ ਆਂਹਦਾ ਮੈਨੂੰ ਵੀ ਡੰਗਰ ਨਾ ਆਖਿਆ ਕਰ, ਪਸ਼ੂ ਆਖਿਆ ਕਰ। ਠੀਕ ਆ ਜੀ, ਪਸ਼ੂ ਆਖ ਦਿੰਦੇ ਆ, ਪਰ ਸਾਡੇ ਮੰਡ ਦੇ ਵਿੱਚ ਡੰਗਰ ਹੀ ਆਂਹਦੇ ਆ, ਜੋ ਜੋ ਇਲਾਕੇ ਦੀਆਂ ਭਾਸ਼ਾ ਹੁੰਦੀਆਂ। ਉਹ ਦੂਜਾ ਮੈਂ ਵੇਖਣ ਡਿਆ ਸੀ ਵੀ ਯਾਰ ਬੰਦੇ ਪੱਠਿਆਂ ਦੇ ਕਾਹਤੋਂ ਨਹੀਂ ਟਿਕਦੇ, ਡੰਗਰਾਂ ਦੇ ਜਿਹੜੇ ਕਿਸੇ ਨੂੰ ਬੰਦੇ ਨੂੰ ਆਖੀਏ ਨਾ ਵੀ ਟਿਕ ਜਾ, ਉਹ ਯਾਰ ਬਾਹਰ ਨੂੰ ਮੂੰਹ ਕਰਦਾ ਵੀ ਬਾਹਰ ਹੁਣ ਆਪਾਂ ਮਸ਼ੀਨਾਂ ਬਹੁਤ ਵਧਾ ਤੀਆਂ, ਖਾਦ ਪਾਉਣ ਵਾਲੀ ਮਸ਼ੀਨ ਹੋ ਗਈ, ਸਪਰੇਅ ਕਰਨ ਵਾਲੀ ਮਸ਼ੀਨ ਹੋ ਗਈ, ਹੋਰ ਵੀ ਜਿਹੜੇ ਨਿੱਕੇ ਮੋਟੇ ਕੰਮ ਆ, ਮਸ਼ੀਨੀਕਰਨ ਜ਼ਿਆਦਾ ਵੱਧ ਗਿਆ। ਤੇ ਜਿਹੜਾ ਪਸ਼ੂਆਂ ਦਾ ਆਪਣਾ ਕੰਮ ਆ, ਉਹ ਆਪਾਂ ਉਦਾਂ ਹੀ ਹੱਥ ਨਾਲ ਪੱਠੇ ਵੱਢਣੇ ਤੇ ਹੱਥ ਨਾਲ ਦੂਜਾ ਮਾਰਾ ਕੁਤਰਨੇ ਤੇ ਪੁਰਾਣੀਆਂ ਪਹਿਲੀਆਂ ਮੋਟਰਾਂ ਥੋੜ੍ਹੇ ਥੋੜ੍ਹੇ ਰੋਗ ਲੱਗਦੇ। ਹੁਣ ਅੱਜ ਅਸੀਂ ਦੋਵਾਂ ਵੀਰਾਂ ਨੇ ਇੱਕ ਸਲਾਹ ਕੀਤੀ ਵੀ ਇੱਕ ਤੇ ਆਪਾਂ ਦੂਜਾ ਮਾਰਾ ਡੰਗਰਾਂ ਵਾਲੇ ਥਾਂ 'ਚ ਦੂਜਾ ਇੱਕ ਟੋਕਾ ਵਧੀਆ ਲਾਉਣਾ, ਜਿਹੜਾ ਪੱਠੇ ਕੁਤਰਨ ਦੀ ਸਪੀਡ ਜਿਹੜੀ ਵਧੀਆ ਹੋਵੇ। ਜੇ ਕਿਸੇ ਮੇਰੇ ਵੀਰ ਕੋਲ ਚੰਗਾ ਵਧੀਆ ਜਿਹੜੇ ਉਹ ਟੋਕਿਆਂ ਵਾਲਾ ਨੰਬਰ ਹੋਇਆ ਤਾਂ ਸੈਂਡ ਕਰਿਓ। ਤੇ ਇੱਕ ਉੱਥੇ ਆਪਾਂ ਪੱਠੇ ਵੱਢਣ ਵਾਲੀ ਮਸ਼ੀਨ ਲੈ ਕੇ ਦੇਣੀ ਉਹਨਾਂ ਨੂੰ, ਜਿਹੜੀ ਪੱਠੇ ਵੱਢ ਕੇ ਜਿਹੜਾ ਕੰਮ ਛੇਤੀ ਨਿਬੜ ਜਾਵੇ। ਇਹ ਦੋ ਕੰਮ ਉਹਨਾਂ ਨੂੰ ਕਰਕੇ ਦੇਣੇ ਆ, ਜਿਹਦੇ ਨਾਲ ਕਿ ਬੰਦੇ ਥੋੜ੍ਹੇ ਜਿਹੇ ਸੌਖੇ ਰਹਿਣ, ਕਿਉਂਕਿ ਜਿੰਨਾ ਆਪਾਂ ਮਸ਼ੀਨਰੀ ਨੂੰ ਵਿੱਚ ਐਡ ਕਰਾਂਗੇ, ਬੰਦੇ ਯਾਰ ਅੱਜ ਕੱਲ੍ਹ ਕੰਮ ਕਰਨ ਨੂੰ ਕਿਹਦਾ ਜੀਅ ਕਰਦਾ, ਬਾਹਲਾ ਜ਼ਿਆਦਾ ਗਰਮੀ ਬੜੀ ਆ, ਕੰਮ ਬੜਾ ਵਾ। ਪਰ ਇੰਨਾ ਵਾ ਵੀ ਰਸਤੇ ਦੀ ਹਾਲਤ ਜਿਹੜੀ ਉਹ ਪੂਰੀ ਖਸਤਾ ਹੋ ਗਈ ਆ। ਮੌਸਮ ਪੂਰਾ ਟੌਪ ਦਾ ਵਾ। ਅੱਜ ਫਾਰਮ ਤੇ ਜਾ ਕੇ ਪਕੌੜੇ ਪਕੂੜੇ ਕੱਢਾਂਗੇ, ਨਾਲੇ ਖਾਵਾਂਗੇ, ਨਾਲੇ ਖਵਾਵਾਂਗੇ। ਲੈ ਕੇ ਜਾਣਾ ਜ਼ਿੰਦਗੀ ਦਾ ਮੇਲਾ ਚਾਰ ਦਿਨਾਂ ਦਾ। ਇਧਰ ਦੇਖੋ ਕਿੰਨੀ 4x4 ਲਾ ਕੇ ਜਾਂਦੀ, ਉਦਾਂ ਜੀਪ ਜਿਹੜੀ ਆ ਸਲਿੱਪ ਮਾਰ ਜਾਂਦੀ ਆ।
ਪਹਿਲਾਂ ਅਸੀਂ ਕੱਟੇ ਗੰਢੇ, ਫਿਰ ਕੱਟੇ ਆਲੂ, ਹੁਣ ਕੱਟਣ ਡਏ ਬ੍ਰੈਡ, ਨਾਲ ਵੇਸਣ ਘੋਲ ਕੇ, ਫਟਾਫਟ ਮਸਾਲਾ, ਸੌਸ ਵੀ ਆਈ ਪਈ ਆ, ਬ੍ਰੈਡਾਂ ਦੇ ਪੈਕਟ ਵੀ ਵਾਧੂ, ਲਾਂਗੜੀ ਵੀ ਆ ਗਿਆ ਵਾ। ਤੇ ਨਾਲੇ ਸਾਲੇ ਖਾਂਦੇ ਪਕੌੜੇ ਤੇ ਨਾਲੇ ਸਾਨੂੰ ਕਰਦੇ ਟਿੱਚਰਾਂ। ਕੋਈ ਨਹੀਂ ਪੁੱਤ, ਲੈ ਲਾਂਗੇ ਝੱਗੀ ਨਾਲ ਮੇਚੇ ਤੁਹਾਡੇ ਨਾਲ ਵੀ। ਸਮਾਨ ਲਿਆ ਘੋਲ ਅਸੀਂ, ਹੁਣ ਬਾਲਦੇ ਆਂ ਅੱਗ। ਗਾਂਹ ਗਾਂਹ ਜਿੱਦਾਂ ਆ ਤੁਹਾਨੂੰ ਦੱਸਾਂਗੇ। ਬਲ ਗਈ ਅੱਗ ਹੁਣ ਐ ਜਦੋਂ ਤੇਲ ਉਬਲਣ ਡਿਆ ਪਿਆ, ਉਦੋਂ ਕਰਾਂਗੇ ਸ਼ੁਰੂ। ਟਾਇਰਾਂ ਨੂੰ ਰੇਤ ਬੜੀ ਲੱਗੀ। ਚੱਲ ਕਾਬਿਲ ਲਿਆ। ਪਕੌੜਿਆਂ ਦਾ ਪ੍ਰੋਸੀਜਰ ਹੋ ਗਿਆ ਸ਼ੁਰੂ। ਪਹਿਲਾਂ ਆਲੂ ਵਾਲੇ ਕੱਢਾਂਗੇ, ਫਿੰਗਰ ਪਕੌੜਾ, ਮੁੜ ਕੇ ਗੰਢਾ ਪਕੌੜਾ ਤੇ ਮੁੜ ਕੇ ਕੱਢਾਂਗੇ ਬ੍ਰੈਡ ਪਕੌੜਾ। ਅੱਜ ਮੀਂਹ ਦੇ ਕਰਕੇ, ਕੱਲ੍ਹ ਮੀਂਹ ਪਿਆ ਸੀ ਤੇ ਝੋਨੇ ਦੀ ਪੱਤਾ ਲੇੜ ਖਤਮ ਹੋ ਗਈ ਤੇ ਅੱਜ ਬੰਦਿਆਂ ਨੂੰ ਪਕੌੜੇ ਕੱਢ ਕੇ ਖਵਾਉਣ ਲੱਗੇ ਆਂ। ਇੱਕ ਅੱਜ ਆਪਣੇ ਸਾਰੇ ਬੰਦਿਆਂ ਨੂੰ ਬ੍ਰੈਡ ਵਾਲੇ, ਆਲੂ ਵਾਲੇ ਤੇ ਗੰਢਿਆਂ ਵਾਲੇ। ਅੱਜ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਦਾ ਪ੍ਰਕਾਸ਼ ਪੁਰਬ ਸੀ, ਉਹਦੇ ਚੱਕਰ 'ਚ ਹੀ ਅੱਜ ਪਕੌੜੇ ਕੱਢੇ ਤੇ ਨਾਲੇ ਗੁਰਦੁਆਰੇ ਪਿੰਡ ਬਾਬਾ ਬਿਧੀ ਚੰਦ ਉੱਥੇ ਸਮਾਗਮ ਸੀ, ਉਹਨਾਂ ਉੱਥੇ ਕੱਢੇ ਤੇ ਅਸੀਂ ਫਿਰ ਆਪਦੇ ਬੰਦਿਆਂ ਨੂੰ ਇੱਥੇ ਕੱਢ ਕੇ ਖਵਾ ਤੇ ਅੱਜ। ਇੱਧਰ ਮਾਰਨਾ ਹੁਣ ਕੜਾਹੀ ਵੱਲ। ਸਾਰੇ ਗੱਲ ਦੱਸਣੀ ਪਊ ਕੈਮਰਾਮੈਨ ਨੂੰ। ਤੇ ਵੀਡੀਓ 'ਚ ਉਸ ਤਰ੍ਹਾਂ ਆ ਜਾਂਦਾ।
ਕੋਰਸ ਦੇਣ ਵਾਲਾ।
ਆਹ ਕੁੜੀ ਗਾਲੀ ਜਾਂਦਾ ਕਿ ਇਸ ਤਰ੍ਹਾਂ ਹੀ ਕਹਿੰਦੀ।
ਗੱਲ।
ਵੇਸਣ ਥੋੜਾ ਕਰੜਾ ਰੱਖੀਦਾ ਆ, ਪੂਰਾ ਕਰੜਾ ਵੇਸਣ ਹੋਵੇ।
ਕਰੜਾ ਵੇਸਣ ਦਾ ਨਹੀਂ ਫਾਇਦਾ ਮਾਣਿਆ, ਬ੍ਰੈਡ ਜਿਹੜੇ ਗਲ ਜਾਂਦੇ ਆ।
ਕਰੜਾ ਰੱਖੇ ਫੇਰ ਨਹੀਂ ਲੱਗਦਾ।
ਡੱਬੇ ਗਲ ਜਾਂਦੇ ਆ। ਮਾਸਾ ਜਿੰਨਾ ਹੈਗਾ ਜੁਗਾੜ ਇੰਨਾ ਕਰ ਲਓ ਬਸ। ਖਾਣੇ ਤਾਂ ਵੀ ਗੰਢਿਆਂ ਨਾਲ ਰੋਟੀਆਂ ਨਾਲ।
ਅੱਗੇ ਨਿਗਾਹ ਤੇ ਉਹਨਾਂ ਦੀ ਫੇਰ ਗੰਢਿਆਂ 'ਚ ਬੀਜੀ ਹੋਣਾ। ਬਸ ਕਰ ਪੁੱਤ।
ਗੰਢੇ ਚੀਰੋ ਤੇ।
ਤੁਰਿਆ ਆਉਂਦਿਆਂ ਟਰੈਕਟਰ ਬੰਨ੍ਹ ਤੋਂ ਡਿੱਗਾ ਥੱਲੇ ਵੀਰ ਦਾ, ਆਪਾਂ ਕੱਢਦੇ ਆਂ।
ਦੂਜਾ ਵੀਡੀਓ ਬਣਾ ਲਈਏ।
ਆਹੋ। ਇੱਧਰ ਪਿੱਛੇ।
ਕਟਾਈ ਕਰ। ਅਬੇ। ਕਟਾਈ ਕਰ ਇਹਨੂੰ।
ਟਰੈਕਟਰ ਜ਼ਿਆਦਾ ਖੁੱਭਿਆ ਕਰਕੇ ਹੁਣ ਇੱਕ ਬੰਨੇ ਲੱਕੜ ਪਾਉਣੀ ਪਊ ਤੇ ਨਾਲ ਟਰੈਕਟਰ ਦਾ ਟੋਚਨ ਪਾਉਣਾ ਪਊ, ਫੇਰ ਨਿਕਲੂ। ਆਹ ਕੰਮ ਆ ਮੰਡ ਦੇ। ਮੰਡ ਦੇ ਕੰਮ 'ਚ ਕੋਈ ਪਤਾ ਨਹੀਂ ਕਿੱਥੇ ਕੀ ਬਣ ਜਾਣਾ।
ਮੈਂ ਕਿਹਾ ਅੱਗੋਂ ਮੋੜ ਲੈਣੀ, ਪਹੁੰਚਣਾ ਇੱਥੋਂ।
ਹਾਂ,
ਉਹ ਸਾਈਕਲ ਅੱਗੋਂ ਮੋੜ ਲਈ, ਲੜੋ ਪਹੁੰਚਣਾ ਇੱਥੋਂ।
ਇੱਥੇ ਥਾਂ ਜਾਂ ਇੱਥੋਂ ਕੁ ਮਗਰ ਜੇ ਥਾਂ ਹੈਗਾ ਵਾ ਮੋੜ ਨੂੰ। 4x4 tractor ਇੰਨਾ ਥੱਲੇ ਲਾਈਦਾ ਹੀ ਨਹੀਂ ਤੇ। ਪੈ ਗਈ ਆ, ਪੈ ਗਿਆ। ਨਾਲ ਟਰੈਕਟਰ ਪਾਓ, ਦੋਵੇਂ ਸੰਗਲ ਪੈ ਗਏ ਆ। ਨਾਲ ਟਰੈਕਟਰ ਪਾਓ, ਸੌਖਾ ਰਹੂਗਾ। ਆ ਫੜ ਤੂੰ ਮੋਬਾਈਲ, ਉਹ ਸੇ ਖਲੋ ਜਾ, ਉਹ ਸਾਈਡ ਤੇ ਵੀਡੀਓ ਬਣਾਈ ਆ ਵਾ।
ਵੀਰ ਖਾਦ ਪਾਉਣ ਨੂੰ ਨਾ ਟਰੈਕਟਰ ਮੋੜਨ ਲੱਗੇ ਸੀ, ਹੈਗਾ 4x4 ਵਾ, ਤੇ ਉਹ ਨਾ ਬੰਨ ਥੋੜ੍ਹਾ ਜਿਹਾ ਚੀਕਣਾ ਸੀ ਤੇ ਉਹ ਪਛਾਂ ਦੀ ਪਛਾਂ ਹੀ ਰੜ ਗਿਆ। ਤੇ ਫੇਰ ਅਸੀਂ ਉੱਦਾਂ ਤੇ ਨਿਕਲਦਾ ਨਹੀਂ, ਨਾਲ ਥੋੜ੍ਹੀ ਜਿਹੀ ਲੱਕੜ ਪਾਈ ਸੰਗਲ ਪਾ ਕੇ, ਤੇ ਫੇਰ ਜਿਹੜਾ ਵੀ ਟਰੈਕਟਰ ਪਛਾਂ ਨਾ ਜਾਵੇ, ਤੇ ਫੇਰ ਹੌਲੀ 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 ਟਰੈਕਟਰ ਜਿਹੜਾ ਵਾ ਲੱਕੜ ਦੇ ਨਾਲ ਦੇ ਨਾਲ ਟਰੈਕਟਰ ਦੇ ਟੋਚਨ ਪਾ ਕੇ ਤੇ ਅਸੀਂ ਖਿੱਚਿਆ ਉਹਨੂੰ, ਤੇ ਮਸਾਂ ਹੀ ਵਾਹਿਗੁਰੂ ਬਚਾਅ ਕਰ ਗਿਆ। ਨਲੀ ਵਾਹਵਾ ਡੂੰਘੀ, ਨਹੀਂ ਤੇ ਡਿੱਗ ਸਕਦਾ ਇਹ ਵਿੱਚ ਉਹਦੇ, ਪਰ ਇੰਨਾ ਮਗਰਲੇ ਬੰਨੇ ਹਲ ਕਰਕੇ ਤੇ ਜਿਹੜਾ ਬਚਾਅ ਹੋ ਗਿਆ। ਤੇ ਟਰੈਕਟਰ ਫੇਰ ਅਸੀਂ ਹੌਲੀ ਹੌਲੀ ਲਾ ਕੇ ਹਿਸਾਬ ਕਿਤਾਬ ਤੇ ਚਲੋ ਮਹਾਰਾਜ ਦੀ ਕਿਰਪਾ ਨਾਲ ਟਰੈਕਟਰ ਬਾਹਰ ਕੱਢ ਲਿਆ। ਤੇ ਨਾਲ ਨਾਲ ਹੀ ਤੁਹਾਨੂੰ ਦਿਖਾਉਣ ਡਏ ਆਪਾਂ, ਇਹ 575 ਟਰਬੋ ਆ, 595 ਸੌਰੀ। ਤੇ ਬਹੁਤ ਵਧੀਆ ਟਰੈਕਟਰ ਆ, ਡੀਜ਼ਲ ਦੇ ਹੱਕ ਨੂੰ ਬਹੁਤ ਕਾਮਯਾਬ ਆ। 2 ਕੁ ਲੀਟਰ ਤੇਲ ਘੰਟੇ ਦਾ ਖਾਂਦਾ ਵਾ। ਆਪਣਾ 8 ਦਾ ਪੱਖਾ ਚੱਲਦਾ ਹੋਵੇ ਨਾ, 8 ਦੀ ਨਾਲ ਵਾਲਾ, ਤੇ ਮਸਾਂ 2 ਲੀਟਰ ਘੰਟੇ ਦਾ ਤੇਲ ਖਾਂਦਾ। ਬਹੁਤ ਵਧੀਆ ਟਰੈਕਟਰ, ਸਾਡੇ ਤੋਂ ਸਾਡੀ ਫਰਮ ਦਾ ਸਭ ਤੋਂ ਪੁਰਾਣਾ ਟਰੈਕਟਰ ਇਹੋ ਹੀ ਆ। ਹੁਣ ਇਹਦੇ ਤੇ ਇਰਾਦਾ ਵੀ ਛਤਰੀ ਛੁਤਰੀ ਲਵਾਉਂਦੇ, ਫਾਈਬਰ ਫੂਬਰ ਦੀ ਇਹਨੂੰ ਤਿਆਰ ਕਰਾਉਂਦੇ ਆ ਕਿਸੇ ਨਾ ਕਿਸੇ ਵੀਰ ਤੋਂ।
ਤੇ ਜਿੰਨੇ ਚਿਰ ਨੂੰ ਹਿਸਾਬ ਸੂਬ ਲਾਈਦਾ, ਓਨੇ ਚਿਰ ਨੂੰ ਪਾਣੀ ਪੂਣੀ ਆ ਜਾਂਦਾ ਤੇ ਫੇਰ ਰਹਿ ਜਾਂਦਾ ਕੰਮ। ਇਸ ਕਰਕੇ ਚਲੋ ਜਿੱਦਾਂ ਚੱਲਦਾ ਚਲਾਈ ਜਾਵੇ, ਵਾਹਿਗੁਰੂ ਭਲੀ ਕਰੇ। ਹੁਣ ਨਾਲ ਨਾਲ ਤੁਹਾਨੂੰ ਦਿਖਾਵਾਂਗੇ ਵੀ ਨਾਲ ਹੁਣ ਲੱਕੜ ਪਾਈ ਆ ਹਿਸਾਬ ਨਾਲ ਤੇ ਟਰੈਕਟਰ ਇਹ ਆ ਗਿਆ ਬਾਹਰ, ਉਹ ਲੈ ਆਂਦਾ ਖਿੱਚ ਕੇ। ਲੱਕੜ ਜਿਹੜਾ ਬਹੁਤ ਵਧੀਆ ਤਰੀਕਾ, ਉਸ ਤਰ੍ਹਾਂ ਟਰੈਕਟਰ ਖਿੱਚਿਆ ਹੀ ਨਹੀਂ ਜਾਂਦਾ। ਲੱਕੜ ਦੇ ਨਾਲ ਇਹ ਆ ਵੀ ਜਿਹੜਾ ਟਰੈਕਟਰ ਆ ਉੱਚੇ ਥਾਂ ਹੋ ਜਾਂਦਾ, ਤਾਂ ਕਰਕੇ ਜਿਹੜਾ ਸੌਖਾ ਨਿਕਲ ਆਉਂਦਾ, ਨਹੀਂ ਤੇ ਟਰੈਕਟਰ ਕੱਢਣਾ ਅੱਜ ਬੜਾ ਮੁਸ਼ਕਲ ਸੀ। ਚਲੋ ਨਿਕਲ ਗਿਆ ਹੁਣ ਇੰਨੇ ਨਾਲ, ਉਹਨਾਂ ਦੇ ਵਿਚਾਰਿਆਂ ਦੇ ਸਾਹ ਸੌਖੇ ਹੋ ਗਏ।
ਇਸ ਟਾਇਰ ਦੀ ਕੱਲੀ ਸਲਿੱਪ ਮਰਾ, ਬ੍ਰੇਕ ਨੱਪ ਕੇ ਬੈਕ ਨੂੰ ਸਲਿੱਪ ਮਰਾ, ਬੈਕ ਨੂੰ। ਬਸ ਠੀਕ ਆ, ਨਿਕਲ ਗਿਆ। ਸਿੱਧਾ ਚਕਾਈ ਸਿੱਧੀ ਰੱਖ, ਐਲ ਤੋਂ ਮੋੜ ਨਾ ਪੈਣ ਇਹਨੂੰ। ਚਲੋ ਆਉਣ ਦੇ।
ਵਲੌਗ 'ਚ ਪਾਵਾਂਗੇ ਨਾ। ਝੋਨੇ ਨੂੰ ਮਾਰਨ ਦਾ ਗੇੜਾ। ਤੇ ਵੇਖੋ ਬੱਦਲ ਬਣੇ। ਓ ਵਾਹਿਗੁਰੂ, ਆਹ ਫਾਰਮ ਦਾ ਸਭ ਤੋਂ ਪਹਿਲਾਂ ਖੱਤਾ ਲੱਗਾ। ਓ ਵਾਹਿਗੁਰੂ, ਵੇਖੋ ਮੌਸਮ, ਝੋਨੇ ਨੂੰ ਗੇੜਾ ਮਾਰਦੇ ਮਾਰਦੇ 2 ਘੰਟੇ ਹੋ ਗਏ। ਕੱਲੇ ਕੱਲੇ ਖੱਤੇ ਨੂੰ ਮਾਰਿਆ ਗੇੜਾ, ਥੋੜ੍ਹਾ ਜਿਹਾ ਪੱਤਾ ਲਵੇਟ ਦਾ ਪੈ ਗਿਆ ਫਰਕ ਅੱਗੇ ਨੂੰ।
ਗਰਮੀ ਦੇ ਨਾਲ ਬਾਹਲੀ ਜ਼ਿਆਦੀ ਹੋ ਗਈ, ਪਰ ਫੇਰ ਹਿਸਾਬ ਲਾਇਆ ਵੀ ਅਜੇ ਬੱਤਾ ਲਵੇਟ ਕੋਈ ਬਾਹਲਾ ਨੁਕਸਾਨ ਨਹੀਂ ਕਰਦੀ। ਆਹ ਉਹ ਖੱਤੇ ਆ ਜਿਨ੍ਹਾਂ ਨੂੰ ਉਦਣ ਲੋਹਾ ਜਿੰਕ ਦੀ ਸਪਰੇਅ ਕੀਤੀ, ਵੇਖੋ ਉਹਦਾ ਰੰਗ ਕਿੰਨਾ ਵਧੀਆ ਫਰਕ ਪੈ ਗਿਆ। ਅੱਗੇ ਤੋਂ ਗਰੋਥ ਵੀ ਚੰਗੀ ਹੋ ਗਈ ਆ, ਪਰ ਜੰਗਾਲ ਜਿਹਾ ਮਾੜਾ ਮਾੜਾ ਪੀਲਾਪਨ ਜਿਹਾ ਦਿਖਾਈ ਜਾਂਦਾ, ਪਰ ਅੱਗੇ ਨੂੰ ਬੂਟਾ ਚੰਗਾ ਬਣ ਗਿਆ। ਵੇਖੋ, ਇੱਧਰ ਸਾਰੇ ਕੱਖ ਕਣ ਨਿਕਲ ਗਿਆ ਵਾ। ਤਿੰਨਾਂ ਕੁ ਦਿਨਾਂ ਦਾ ਕੰਮ ਰਹਿ ਗਿਆ ਬਸ। ਹੁਣ ਵਾਪਸ ਡੇਰੇ ਵੱਲ ਨੂੰ। ਪਾਣੀ ਦੀ ਲੱਗੀ ਬਾਹਲੀ ਜ਼ਿਆਦਾ ਤੇਹ। ਵਾਹਿਗੁਰੂ ਕਿਰਪਾ ਰੱਖੇ, ਸੁੱਖੀ ਸਾਂਦੀ ਵੱਢਿਆ ਜਾਵੇ ਐਤਕੀਂ। ਬੜੀਆਂ ਆਸਾਂ ਹੁੰਦੀਆਂ ਯਾਰ ਫਸਲਾਂ ਦੇ। ਜ਼ਿਮੀਂਦਾਰ ਦੀ ਆਸ ਹੀ ਇਹ ਹੁੰਦੀ ਆ ਫਸਲ ਦੀ। ਇਹਦੇ ਸਿਰ ਤੇ ਸਾਰੇ ਕੰਮ ਕਾਜ ਮਿੱਥੇ ਹੁੰਦੇ ਆ। ਬਾਕੀ ਜੋ ਮਹਾਰਾਜ ਨੂੰ ਭਾਉਂਦਾ, ਉਹੀ ਹੋਣਾ। ਪਿੱਛੇ ਹੈੜ ਹੂੜ ਤੇ ਮੀਂਹ ਘੱਟ ਪੈਣ, ਫੇਰ ਨਹੀਂ ਕੋਈ ਗੱਲ। ਓ ਵਾਹਿਗੁਰੂ, ਵਾਸੀਆਂ। ਹੁਣ ਸ਼ਾਮਾਂ ਪੈ ਗਈਆਂ ਨਾ, ਉਦੋਂ ਮੈਂ ਬੜੇ ਚਿਰ ਦਾ ਆਖਣ ਡਿਆ ਵੀ ਆਜੋ ਪਾ ਲਓ ਖਾਦ। ਨਹੀਂ, ਹਮਨੇ ਮਛਲੀ ਪਕੜਨਾ ਹੈ, ਪਕੜੋ ਮਛਲੀ ਹੁਣ।